ਪਿਛਲੇ ਕਈ ਦਿਨਾਂ ਤੋਂ ਆਪਾਂ ਕਈ ਵਾਰੀ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ। ਜਿਹੜੀ ਸੰਸਥਾਵਾਂ ਦੀ ਅੱਜ ਗੱਲ ਕਰ ਰਹੇ ਹਾਂ, ਉਹ ਉਹਦੇ ਤੋਂ ਵੀ ਕਿਤੇ ਸਰਵ ਉੱਚ ਸੰਸਥਾਵਾਂ ਵਾਂ ਸ਼੍ਰੋਮਣੀ ਕਮੇਟੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਾਕੀ ਤਖਤ ਦੇ ਜਥੇਦਾਰ, ਤਖਤਾਂ ਦੇ ਜਥੇਦਾਰ। ਇਹ ਉਹ ਪਾਰਟੀਆਂ ਤੇ ਆਉਂਦੀ ਜਾਂਦੀ ਰਹਿੰਦੀਆਂ, ਲੇਕਿਨ ਇਹ ਉਹ ਸੰਸਥਾਵਾਂ ਨੇ ਜਿਨ੍ਹਾਂ ਦੇ ਸਿੱਖ ਕੌਮ ਦੀ ਬੁਨਿਆਦ ਜਿਹੜੀ ਆ ਉਹ ਬਣੀ ਆ ਤੇ ਟਿਕੀ ਹੋਈ ਆ। ਜ਼ਾਹਿਰ ਹੈ ਕਿ ਇਹਨਾਂ ਦੋਵਾਂ ਸੰਸਥਾਵਾਂ 'ਤੇ ਬਹੁਤ ਵੱਡੇ ਪੱਧਰ ਦੇ ਉੱਤੇ ਤਬਦੀਲੀ ਦੀ ਲੋੜ ਆ, ਬਦਲਾਵ ਦੀ ਲੋੜ ਆ, ਇੰਪਰੂਵਮੈਂਟ ਦੀ ਲੋੜ ਆ। ਮੈਂ ਕੋਈ ਸਿੱਖ ਮਸਲਿਆਂ ਦੇ ਉੱਤੇ ਐਕਸਪਰਟ ਨਹੀਂ, ਸੋ ਮੈਂ ਆਪਣੀ ਟਿੱਪਣੀ ਘੱਟ ਤੇ ਮੈਂ ਮੇਰੀ ਕੋਸ਼ਿਸ਼ ਸੀ ਕਿ ਅੱਜ ਜਿਹੜੇ ਦੂਸਰੇ ਸੱਜਣ ਨੇ ਜਿਹੜੇ ਇਸ ਮਸਲੇ ਦੇ ਉੱਪਰ ਜ਼ਿਆਦਾ ਜਾਣਕਾਰੀ ਰੱਖਦੇ ਆ, ਉਹਨਾਂ ਦੇ ਵਿਚਾਰ ਤੁਹਾਨੂੰ ਸੁਣਾਵਾਂ। ਇਸੇ ਕਰਕੇ ਮੈਂ ਜਥੇਦਾਰ ਰਣਜੀਤ ਸਿੰਘ, ਜਿਹੜੇ ਆਪ ਸਾਬਕਾ ਜਿਹੜੇ ਆਪ ਜਥੇਦਾਰ ਰਹੇ ਨੇ ਅਕਾਲ ਤਖਤ ਦੇ, ਉਹਨਾਂ ਦੇ ਵਿਚਾਰ ਤੁਹਾਨੂੰ ਸੁਣਾਏ। ਜਥੇਦਾਰ ਰਣਜੀਤ ਸਿੰਘ ਤੇ ਬਹੁਤ ਘੱਟ ਕਿੰਤੂ ਪਰੰਤੂ ਉਹਨਾਂ ਦੇ ਵਿਚਾਰਾਂ ਦੇ ਉੱਤੇ ਜਾਂ ਉਹਨਾਂ ਦੀ ਜਿਹੜਾ ਉਹਨਾਂ ਦੀ ਕਾਰਗੁਜ਼ਾਰੀ ਸੀ ਬਤੌਰ ਅਕਾਲ ਤਖਤ ਜਥੇਦਾਰ ਉਹ ਹੁੰਦੇ ਆ। ਦੂਸਰੇ ਦੋ ਸ਼ਖਸ ਜਿਹੜੇ ਨੇ ਉਹ ਵੀ ਕੋਸ਼ਿਸ਼ ਕਰਦੇ ਰਹੇ ਆ ਪਿਛਲੇ ਦਸਾਂ ਪੰਦਰਾਂ ਸਾਲਾਂ ਤੋਂ, ਆਲਮੋਸਟ ਵੀਹ ਸਾਲਾਂ ਤੋਂ, ਕਿ ਕੋਈ ਨਾ ਕੋਈ ਵਿਧੀ ਵਿਧਾਨ ਬਣੇ ਜਥੇਦਾਰ ਦੀ ਨਿਯੁਕਤੀ ਦਾ, ਉਹਨਾਂ ਨੂੰ ਹਟਾਉਣ ਦਾ ਔਰ ਉੱਥੇ ਉਹਨਾਂ ਦੀ ਫੰਕਸ਼ਨਿੰਗ ਦਾ। ਸੋ ਇਸ ਕਰਕੇ ਮੈਂ ਉਹਨਾਂ ਦੇ ਵਿਚਾਰ ਜਿਹੜੇ ਨੇ ਸਾਂਝੇ ਕੀਤੇ ਆ। ਮੇਰਾ ਆਪਣਾ ਮੰਨਣਾ ਵਾ ਕਿ ਇਸੇ ਗੱਲ ਦੇ ਵਿੱਚੋਂ ਜਿਹੜੀ ਗੱਲ ਨਿਕਲੀ ਆ ਕਿ ਦੋ ਹਜ਼ਾਰ ਚਾਰ ਪੰਜ ਦੇ ਵਿੱਚ, ਅੱਜ ਤੋਂ ਵੀਹ ਸਾਲ ਪਹਿਲਾਂ ਜਿਹੜਾ ਇੱਕ ਖਰੜਾ ਬਣਿਆ ਸੀ, ਇੱਕ ਡਰਾਫਟ ਬਣਿਆ ਸੀ ਜਥੇਦਾਰਾਂ ਦੇ ਸਿਸਟਮ ਦਾ, ਜਥੇਦਾਰਾਂ ਦੀ ਨਿਯੁਕਤੀ ਦਾ, ਜਥੇਦਾਰਾਂ ਦੀ ਫੰਕਸ਼ਨਿੰਗ ਦਾ, ਜੋ ਉਸ ਵੇਲੇ ਚੀਫ ਖਾਲਸਾ ਦੀਵਾਨ ਤੇ ਹੋਰ ਕੁਝ ਵਿਦਵਾਨਾਂ ਨੇ ਬਣਾਇਆ ਸੀ, ਉਹ ਅੱਜ ਵੀ ਮੇਰੇ ਖਿਆਲ ਕਿਤੇ ਨਾ ਕਿਤੇ ਮੌਜੂਦ ਹੋਊਗਾ, ਸ਼ਾਇਦ ਐਸ ਜੀ ਪੀ ਸੀ ਕੋਲ ਹੀ ਮੌਜੂਦ ਹੋਣਾ ਵਾ। ਉਹਨੂੰ ਅੱਗੇ ਲੈ ਕੇ ਜਾਣ ਦੀ ਲੋੜ ਆ, ਉਹਦੇ ਤੇ ਵਿਚਾਰ ਕਰਨ ਦੀ ਲੋੜ ਆ। ਔਰ ਉਸ ਤੋਂ ਬਾਅਦ ਫਿਰ ਪਹਿਲਾਂ ਤੇ ਅਕਾਲ ਤਖਤ ਔਰ ਬਾਕੀ ਤਖਤਾਂ ਦੇ ਜਥੇਦਾਰ ਦੀ ਨਿਯੁਕਤੀ ਦਾ ਸਿਸਟਮ ਬਣਾਇਆ ਜਾਵੇ। ਉੱਥੇ ਵੀ ਸੋਚਣਾ ਪਊ ਕਿ ਇਹ ਲਾਈਫ ਲੌਂਗ ਹੋਣੇ ਚਾਹੀਦੇ ਨੇ ਜਥੇਦਾਰ, ਸਪੈਸ਼ਲੀ ਅਕਾਲ ਤਖਤ ਦੇ, ਜਿੰਨਾ ਚਿਰ ਤੱਕ ਆਪ ਉਹ ਸਟੈਪ ਡਾਊਨ ਨਹੀਂ ਕਰਦੇ, ਜਾਂ ਫਿਰ ਉਹਨਾਂ ਦੀ ਇੱਕ ਟੈਨਿਓਰ ਹੋਣੀ ਚਾਹੀਦੀ ਹੈ। ਜੇ ਟੈਨਿਓਰ ਹੋਊਗੀ ਤੇ ਫਿਰ ਕੋਈ ਫੈਸਲਾ ਹੋਰ ਲਊਗਾ ਔਰ ਉਹ ਫੈਸਲਾ ਕੌਣ ਲਊਗਾ, ਇਹਦੇ ਤੇ ਕੋਈ ਨਾ ਕੋਈ ਸਿਸਟਮ ਬਣਨਾ ਚਾਹੀਦਾ ਵਾ। ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਆ ਕਿ ਜੋ ਪੋਪ, ਜੋ ਵੈਟੀਕਨ ਦਾ ਸਿਸਟਮ ਹੈ, ਉਹਨੂੰ ਸਟੱਡੀ ਕਰੀਏ। ਜ਼ਰੂਰੀ ਨਹੀਂ ਕਿ ਆਪਾਂ ਸਭ ਕੁਝ ਅਪਣਾਉਣਾ ਵਾ, ਲੇਕਿਨ ਉਹ 'ਚੋਂ ਆਪਾਂ ਕੁਝ ਨਾ ਕੁਝ ਸੀਖ ਜ਼ਰੂਰ ਲੈ ਸਕਦੇ ਹਾਂ। ਲੇਕਿਨ ਅਕਾਲ ਤਖਤ ਦਾ ਇੱਕ ਸੈਕਟਰੀਏਟ ਜਿਹੜਾ ਵਾ, ਸਕੱਤਰੇਤ ਹੋਣਾ ਬਹੁਤ ਜ਼ਰੂਰੀ ਆ। ਉਸ ਸਕੱਤਰੇਤ ਦੇ ਵਿੱਚ ਸਿੱਖ ਵਿਦਵਾਨ ਹੋਣ, ਕਾਨੂੰਨੀ ਮਾਹਰ ਹੋਣ, ਹੋਰ ਸ਼ਖਸ ਹੋਣ, ਕੁਝ ਲੋਕਾਂ ਨੂੰ ਕੋਆਪਟ ਕੀਤਾ ਜਾ ਸਕਦਾ ਸਮੇਂ-ਸਮੇਂ ਤੇ, ਤਾਂ ਕਿ ਅਕਾਲ ਤਖਤ ਦੇ ਜਥੇਦਾਰ ਨੂੰ ਕਈ ਜਿਹੜੇ ਮਸਲੇ ਨੇ, ਅੰਤਰਰਾਸ਼ਟਰੀ ਮਸਲੇ ਨੇ, ਸਿੱਖਾਂ ਦੇ ਮਸਲੇ ਨੇ, ਧਾਰਮਿਕ ਮਸਲੇ ਨੇ, ਕਈਆਂ ਦੇ ਵਿੱਚ ਸ਼ਾਇਦ ਇਤਿਹਾਸਿਕ ਜਾਣਕਾਰੀ ਦੀ ਲੋੜ ਹੋਊਗੀ, ਉਹ ਰਿਸਰਚ ਕਰਵਾ ਕੇ ਉਹਨਾਂ ਨੂੰ ਸਹੀ ਸਲਾਹ ਦੇ ਸਕਣ ਔਰ ਫਿਰ ਅਕਾਲ ਤਖਤ ਦੇ ਜਥੇਦਾਰ ਉਹਦੇ ਤੇ ਫੈਸਲਾ ਕਰ ਸਕਣ। ਅੱਜ ਦੀ ਡਿਬੇਟ ਦੀ ਮੇਰੀ ਕੋਸ਼ਿਸ਼ ਸੀ ਕਿ ਇਹਦੇ ਤੇ ਇੱਕ ਡਿਸਕਸ਼ਨ, ਡਿਬੇਟ, ਵਿਚਾਰ ਵਟਾਂਦਰਾ ਟ੍ਰਿਗਰ ਹੋਵੇ। ਸੋ ਅੱਜ ਦੀ ਜਿਹੜੀ ਡਿਬੇਟ ਆ ਉਹ ਇਸੇ ਕੋਸ਼ਿਸ਼ ਦਾ ਇੱਕ ਹਿੱਸਾ ਸੀ।